ਦੱਬ ਕੇ ਪਿੱਟੋ, ਹਾਏ ਹਾਏ। ਜ਼ੋਰ ਨਾਲ ਪਿੱਟੋ, ਹਾਏ ਹਾਏ। ਭਗਵੰਤ ਮਾਨ ਮੋਇਆ, ਹਾਏ ਹਾਏ। ਬੁੱਚੜ ਮੋਇਆ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਸਾਰੇ ਹੀ ਪਿੱਟੋ, ਹਾਏ ਹਾਏ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਭਗਵੰਤ ਮਾਨ ਜੀ, ਅੱਤ ਖੁਦਾ ਦਾ ਵੈਰ ਹੁੰਦਾ। ਤੁਸੀਂ ਅੱਤ ਚੁੱਕੀ ਹੋਈ ਆ, ਤੁਹਾਡੇ ਐਮਐਲਏ ਅੱਤ ਚੁੱਕੀ ਆ। ਨਾਲ ਜਿਹੜੀ ਫੋਟੋ ਇੱਕ ਸਕਰੀਨ ਤੇ ਦੇਣ ਲੱਗੇ ਆ, ਇਹ ਸਾਡਾ ਹਰਿਆਣੇ ਦਾ ਆਗੂ ਹੈ ਤੇਜਵੀਰ ਸਿੰਘ, ਜਿਹੜਾ ਕਿਸਾਨਾਂ ਦੀਆਂ ਟਰਾਲੀਆਂ ਦੀ ਕਵਰ ਕਰਨ ਲਈ ਹਰਿਆਣੇ ਦੇ ਨਾਲ ਲੱਗਦੇ ਖੇਤਰਾਂ 'ਚ ਵਿੱਚ ਫਿਰਿਆ ਸੀ, ਪਰ ਉੱਥੇ ਦੇ ਜਿਹੜੇ ਘਨੌਰ ਹਲਕੇ ਦੇ ਐਮਐਲਏ ਆ, ਜਿਹੜੇ ਫੇਸਬੁੱਕ ਤੇ ਵਾਰ-ਵਾਰ ਕਹਿ ਰਹੇ ਕਿ ਸਾਡਾ ਮੇਰਾ ਇਹਦੇ 'ਚ ਕੋਈ ਹੱਥ ਨਹੀਂ। ਸਭ ਤੋਂ ਤਕੜਾ ਐਮਐਲਏ ਦੇ ਸਾਥੀਆਂ ਦਾ ਹੱਥ ਹੈ, ਆਮ ਪਾਰਟੀ ਦਾ ਹੱਥ ਹੈ, ਜਿਹੜੀ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ। ਅੱਜ ਸਾਡੇ ਕਿਸਾਨ ਆਗੂ ਹਰਿਆਣੇ ਦੇ ਨੂੰ ਐਮਐਲਏ ਘਨੌਰ ਦੇ ਲੀਡਰਾਂ ਨੇ, ਥੱਲੇ ਜਿਹੜੇ ਵਰਕਰ, ਸਰਪੰਚ, ਹੋਰ ਇਹਦੇ ਸੱਜਣ ਰਿਸ਼ਤੇਦਾਰ, ਕਿਰਾਏ ਦੇ ਗੁੰਡੇ ਸੱਦ ਕੇ ਤੇ ਸਾਡੇ ਤੇਜਵੀਰ ਕਿਸਾਨ ਨੂੰ ਜ਼ਖਮੀ ਕਰ ਦਿੱਤਾ। ਭਗਵੰਤ ਮਾਨ ਜੀ, ਆਉਣ ਵਾਲੇ ਦਿਨਾਂ 'ਚ ਯਾਦ ਕਰ ਲਾ, ਯਾਦ ਕਰ ਲਾ ਭਗਵੰਤਿਆ, ਤੈਨੂੰ ਨਸ਼ੀਰ ਇਹੋ ਜਿਹੀ ਦਿਆਂਗੇ, ਸੜਕਾਂ ਤੇ ਅਸੀਂ ਮਰ ਜਾਂਗੇ, ਤੇਰਾ ਐਮਐਲਏ, ਤੇਰਾ ਕੋਈ ਰਿਸ਼ਤੇਦਾਰ ਸੜਕਾਂ ਤੇ ਨਹੀਂ ਨਿਕਲਣ ਦਿਆਂਗੇ। ਹਾਂ, ਹੁਣ ਅਸੀਂ ਜਿਹੜਾ ਨਾਨਕ ਸਿੰਘ ਐਸਐਸਪੀ ਤੇ ਜਿਹੜਾ ਪਟਿਆਲੇ ਦਾ ਆਈਜੀ ਸੰਦੀਪ ਕਵਿੰਦੀਪ ਸਿੰਘ, ਉਹਨੂੰ ਅਪੀਲ ਕਰਦੇ ਕਿ ਹੁਣ ਕਿਉਂ ਨਹੀਂ ਕਾਰਵਾਈ ਹੁੰਦੀ? ਕਿਸਾਨਾਂ ਤੇ ਗੋਲੀਆਂ ਚਲਾਓ, ਕਿਸਾਨਾਂ ਤੇ ਲਾਠੀ ਚਾਰਜ ਕਰੋ, ਕਿਸਾਨਾਂ ਦੇ ਤੰਬੂ ਪੁੱਟ ਤੇ, ਕਿਸਾਨਾਂ ਨੂੰ ਮਾਰਤਾ, ਕਿਸਾਨਾਂ ਨੂੰ ਲੁੱਟ ਲਿਆ। ਅੱਜ ਜਿਹੜੇ ਕਿਸਾਨਾਂ ਨੂੰ ਲੁੱਟ ਰਹੇ ਤੇ ਕਿਸਾਨਾਂ ਨੂੰ ਜਿਹੜੇ ਜ਼ਖਮੀ ਕਰ ਰਹੇ, ਫਿਰ ਉਹਨਾਂ ਤੇ ਕਾਰਵਾਈ ਕਿੰਨੇ ਕਰਨੀ ਹੈ? ਇਸ ਨੂੰ ਕਹਿੰਦੇ ਭਗਵੰਤ ਮਾਨ ਦਾ ਗੁੰਡਾ ਰਾਜ, ਗੁੰਡਾ ਰਾਜ। ਭਗਵੰਤ ਮਾਨ ਸਾਹਿਬ, ਤੇਰਾ ਗੁੰਡਾ ਰਾਜ ਨਹੀਂ ਚੱਲਣ ਦਿਆਂਗੇ। ਬਹੁਤ ਜਲਦੀ ਐਕਸ਼ਨ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਤੈਨੂੰ ਇਹੋ ਜਿਹੀ ਨੱਥ ਪਾਵਾਂਗੇ ਜਿੱਦਾਂ ਚੰਦੂ ਨੂੰ ਨੱਥ ਪਾਈ ਸੀ। ਨੱਥ ਪਾ ਕੇ ਤੈਨੂੰ ਗਲੀਆਂ ਦੇ ਵਿੱਚ ਫੇਰਾਂਗੇ, ਯਾਦ ਕਰ ਲਾ। ਲੋਕ ਵੱਡੇ ਹੁੰਦੇ ਆ, ਕਦੀ ਸਰਕਾਰਾਂ ਨਹੀਂ ਵੱਡੀਆਂ ਹੁੰਦੀਆਂ। ਹਾਂ, ਤੇਰੀ ਅੱਜ ਚੱਲੀ ਆ, ਤੂੰ ਬਲਡੋਜ਼ਰ ਚਲਾਇਆ, ਬਲਡੋਜ਼ਰ ਚਲਾ ਕੇ ਸਾਡੇ ਕਿਸਾਨਾਂ ਨੂੰ ਜ਼ਖਮੀ ਕਰ ਰਿਹਾ ਜਦੋਂ ਅਸੀਂ ਸਮਾਨ ਲੈਣ ਜਾਂਦੇ ਹਾਂ।